ਤੇ ਅੱਜ ਦੀ ਆਪਾਂ ਟਰੇਡ ਪਲਾਨ ਕਰਾਂਗੇ। ਜਿਹੜਾ ਆਪਣਾ Experiment Account ਹੈ, ਉਹਦੇ ਵਿੱਚ ਮਾਰਕੀਟ ਗੈਪ ਡਾਊਨ ਖੁੱਲੀ ਹੈ ਤੇ 15 ਮਿੰਟ ਹੋਲਡ ਕਰ ਚੁੱਕੀ ਹੈ ਥੱਲੇ ਸਪੋਰਟ ਦੇ, ਠੀਕ ਹੈ। ਹੁਣ ਆਪਾਂ ਵੇਟ ਕਰ ਰਹੇ ਹਾਂ ਥੋੜ੍ਹੇ ਜਿਹੇ ਪੁੱਲ ਬੈਕ ਦਾ, ਕਿਉਂਕਿ ਮਾਰਕੀਟ RSI ਦੇ ਹਿਸਾਬ ਨਾਲ ਥੋੜ੍ਹੀ ਜਿਹੀ 5 ਮਿੰਟ ਦੇ ਹਿਸਾਬ ਨਾਲ ਓਵਰਸੋਲਡ ਆ ਤੇ ਉਹਦੇ ਹਿਸਾਬ ਨਾਲ ਆਪਾਂ ਪੁੱਟ ਸਾਈਡ ਦੀ ਟਰੇਡ ਲੈਣ ਦੀ ਕੋਸ਼ਿਸ਼ ਕਰਾਂਗੇ, ਜੇ ਆਪਾਂ ਨੂੰ ਇੱਥੇ ਸੈਟਅਪ ਦਿਖਾਈ ਦਿੰਦਾ ਹੈ ਤਾਂ। Moving average ਦੇ ਅਕੋਰਡਿੰਗ ਅਜੇ Moving average ਉੱਤੇ ਆ, ਠੀਕ ਹੈ। ਮਤਲਬ ਕਿ ਮਾਰਕੀਟ ਨੇ ਥੋੜ੍ਹਾ ਜਿਹਾ ਮਤਲਬ ਕਿ ਪੁੱਲ ਬੈਕ ਦਊਗੀ ਤੇ ਫਿਰ ਇੱਕ ਵਧੀਆ setup ਆਪਾਂ ਨੂੰ ਦੇਖਣ ਨੂੰ ਮਿਲ ਸਕਦਾ, ਜਾਂ ਫਿਰ ਪਹਿਲੇ 15 ਮਿੰਟ 'ਤੇ ਕੈਂਡਲ 'ਤੇ ਨੂੰ ਥੱਲੇ ਨੂੰ ਬ੍ਰੇਕ ਕਰਦੀ ਹੈ ਤਾਂ ਠੀਕ ਹੈ, ਜਾਂ ਫਿਰ ਵੇਟ ਕਰਾਂਗੇ ਆਪਾਂ 10:15 ਤੱਕ, ਇੱਕ ਘੰਟਾ ਥੱਲੇ ਸਸਟੇਨ ਕਰਨ ਦੇਵਾਂਗੇ 22,394 ਦੇ, ਉਸ ਤੋਂ ਬਾਅਦ ਆਪਾਂ setup ਦੇਖਾਂਗੇ। ਤੇ ਚਲੋ ਦੇਖਦੇ ਹਾਂ ਅੱਗੇ ਕਿਸ ਤਰ੍ਹਾਂ ਪਲੈਨਿੰਗ ਹੁੰਦੀ ਹੈ ਆਪਣੀ। ਤੇ ਇੱਥੇ ਜੇ ਆਪਾਂ ਦੇਖੀਏ ਤੇ ਜਿਹੜਾ ਆਪਣਾ Nifty ਦਾ ਚਾਰਟ ਹੈ, ਉਹਦੇ ਵਿੱਚ ਲਗਭਗ ਮਤਲਬ ਕਿ ਪਹਿਲੇ 15 ਮਿੰਟ ਵਾਲੇ ਕੈਂਡਲ ਦਾ ਲੋ ਬ੍ਰੇਕ ਕਰਨ ਦੇ ਆਸ-ਪਾਸ ਮਤਲਬ ਕਿ Nifty ਜਾ ਚੁੱਕੀ ਹੈ, ਪਰ ਪ੍ਰੀਮੀਅਮ ਦੇ ਵਿੱਚ ਜੇ ਤੁਸੀਂ ਧਿਆਨ ਨਾਲ ਦੇਖੋਗੇ ਤੇ ਸਪਾਈਕ ਨਹੀਂ ਆ ਰਿਹਾ ਕਾਲਸ ਪੁੱਟ ਸਾਈਡ 'ਤੇ। ਇਹਦਾ ਮਤਲਬ ਇਹ ਹੈ ਕਿ ਇੱਥੇ ਟਰੈਪ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ, ਠੀਕ ਹੈ। ਤੇ ਹੁਣ ਆਪਾਂ ਥੋੜ੍ਹਾ ਜਿਹਾ ਮਤਲਬ ਕਿ ਇੱਥੋਂ ਕਿ ਉਹਦੀ ਸਟ੍ਰੈਟਜੀ ਚੇਂਜ ਕਰਾਂਗੇ, ਕਿਉਂਕਿ ਆਪਾਂ ਸਕੈਲਪਿੰਗ ਹੀ ਕਰਨੀ ਹੈ ਤੇ ਥੋੜ੍ਹਾ ਜਿਹਾ ਆਪਾਂ ਵੇਟ ਕਰਾਂਗੇ ਹੁਣ, ਠੀਕ ਹੈ, ਕਿ ਅੱਗੇ ਆਪਾਂ ਨੂੰ ਮਤਲਬ ਕਿ ਕੋਈ setup ਦਿਸਦਾ ਹੈ ਤਾਂ। ਇੱਥੇ ਲੋ ਬ੍ਰੇਕ 'ਤੇ ਐਂਟਰੀ ਨਹੀਂ ਕਰਾਂਗੇ ਪਲਾਨ, ਕਿਉਂਕਿ ਪਹਿਲੇ 15 ਮਿੰਟ ਵਾਲੇ ਕੈਂਡਲ ਦੇ ਹਿਸਾਬ ਨਾਲ ਪ੍ਰੀਮੀਅਮ ਉਸ ਤਰ੍ਹਾਂ ਨਹੀਂ ਵਧ ਰਿਹਾ, ਮਤਲਬ ਕਿ ਕਾਲ ਸਾਈਡ ਨੂੰ ਲੋਕ ਇੱਥੇ ਐਂਟਰੀਆਂ ਕਰ ਰਹੇ ਨੇ, ਠੀਕ ਹੈ। ਤੇ ਹੋ ਸਕਦਾ ਕਿ ਆਪਾਂ ਨੂੰ ਕਾਲ ਸਾਈਡ ਦੀ ਐਂਟਰੀ ਲੈਣੀ ਪੈ ਜਾਵੇ, ਜਿਹੜਾ ਕਿ ਉੱਤੇ ਗੈਪ ਬਣਾਇਆ ਉਹ ਗੈਪ ਫਿਲ ਕਰਨ ਵੀ ਜਾ ਸਕਦੀ ਹੈ, ਪਰ ਵੇਟ ਕਰਾਂਗੇ ਉਹਦੇ ਵਾਸਤੇ, ਕਿਉਂਕਿ ਰਿਸਕੀ ਹੋਏਗਾ ਟ੍ਰੈਂਡ ਦੇ ਖਿਲਾਫ ਥੋੜ੍ਹਾ ਜਿਹਾ, ਠੀਕ ਹੈ। ਤੇ ਇੱਥੇ ਅਜੇ ਵੀ 15 ਮਿੰਟ ਦੇ ਪਿਛਲੇ ਕੈਂਡਲ ਦਾ ਹਾਈ ਨਹੀਂ ਕੱਟਿਆ, ਪਰ ਪ੍ਰੀਮੀਅਮ ਉੱਤੇ ਜਾਣਾ ਸਟਾਰਟ ਹੋ ਗਿਆ ਹੈ, ਠੀਕ ਹੈ। ਤੇ ਆਪਾਂ ਦੇਖਦੇ ਹਾਂ, ਤੇ ਇੱਥੇ ਹਾਈ ਬ੍ਰੇਕ ਹੋ ਗਿਆ ਹੈ ਤੇ ਆਪਾਂ ਆਪਣੀ ਐਂਟਰੀ ਪਲਾਨ ਕਰਦੇ ਹਾਂ ਕਾਲ ਸਾਈਡ, ਠੀਕ ਹੈ, ਕਿਉਂਕਿ ਆਪਾਂ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਨੂੰ ਆਪਣਾ ਪਲਾਨ ਚੇਂਜ ਕਰਨਾ ਪੈ ਸਕਦਾ ਹੈ। ਤੇ ਇਸੇ ਤਰ੍ਹਾਂ ਆਪਾਂ ਆਪਣਾ ਪਲਾਨ ਚੇਂਜ ਕੀਤਾ, ਠੀਕ ਹੈ। ਕਾਲ ਸਾਈਡ ਆਪਾਂ ਐਂਟਰੀ ਬਣਾਈ ਹੈ, ਠੀਕ ਹੈ। ਥੋੜ੍ਹਾ ਜਿਹਾ ਰਿਸਕੀ ਹੈ, ਪਰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਸਟਾਪ ਲੋਸ ਲਗਾ ਲੈਂਦੇ ਹਾਂ, ਠੀਕ ਹੈ। ਤੇ ਸਟਾਪ ਲੋਸ ਆਪਣਾ ਰਹੂਗਾ ਇਸ ਕੈਂਡਲ ਦੇ ਥੱਲੇ, ਠੀਕ ਹੈ, ਜਿਹੜਾ ਕਿ ਆਪਣਾ 116 ਦੇ ਆਸ-ਪਾਸ। ਥੋੜ੍ਹਾ ਜਿਹਾ ਵੱਡਾ ਸਟਾਪ ਲੋਸ ਇੱਥੇ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ, ਪਰ ਫਿਰ ਵੀ ਆਪਾਂ ਨੂੰ ਵੇਟ ਕਰਨਾ ਪਊਗਾ, ਕਿਉਂਕਿ ਮਾਰਕੀਟ ਗੈਪ ਫਿਲ ਕਰ ਸਕਦੀ ਹੈ, ਠੀਕ ਹੈ। ਤੇ ਇੱਥੇ ਆਪਣੀ ਟਰੇਡ ਬਣ ਗਈ ਹੈ। ਥੋੜ੍ਹਾ ਜਿਹਾ ਸਟਾਪ ਲੋਸ ਵੱਡਾ ਆ, ਮਤਲਬ ਕਿ 1000 ਤੋਂ ਉੱਤੇ, ਪਰ ਕੋਈ ਚੱਕਰ ਨਹੀਂ। ਜੇ ਆਪਣਾ ਸਟਾਪ ਲੋਸ ਹਿੱਟ ਹੋਊਗਾ ਤੇ ਆਪਾਂ ਮਤਲਬ ਕਿ ਐਗਜ਼ਿਟ ਕਰ ਜਾਵਾਂਗੇ। ਸਟਾਪ ਲੋਸ ਆਪਾਂ ਸਿਸਟਮ ਦੇ ਵਿੱਚ ਲਗਾਤਾ, ਥੋੜ੍ਹਾ ਚਿਰ ਹੋਲਡ ਰੱਖਾਂਗੇ, ਕਿਉਂਕਿ Moving average ਦੇ ਹਿਸਾਬ ਨਾਲ ਵੀ 15 ਮਿੰਟ ਦੇ ਪਿਛਲੇ ਕੈਂਡਲ ਦਾ ਹਾਈ ਇਸਨੇ ਕੱਟ ਦਿੱਤਾ ਹੈ। ਵੈਸੇ ਕਾਫੀ ਰਿਸਕੀ ਟਰੇਡ ਹੋ ਸਕਦੀ ਹੈ, ਠੀਕ ਹੈ। ਬਾਕੀ ਦੇਖਦੇ ਹਾਂ, ਜੇ ਸਟਾਪ ਲੋਸ ਹਿੱਟ ਹੁੰਦਾ ਹੈ ਤੇ ਆਪਾਂ ਐਗਜ਼ਿਟ ਕਰ ਦੇਵਾਂਗੇ। ਤੇ ਵੇਟ ਕਰ ਰਹੇ ਹਾਂ ਆਪਾਂ, ਆਰਡਰ ਕੱਢਿਆ ਹੋਇਆ ਹੈ ਆਰਡਰ ਆਪਾਂ ਕੱਢਿਆ ਹੋਇਆ, ਦੇਖ ਰਹੇ ਹਾਂ ਕਿ ਆਪਾਂ ਨੂੰ ਪ੍ਰੋਫਿਟ ਹੁੰਦਾ ਇਸ ਟਰੇਡ ਦੇ ਵਿੱਚ ਜਾਂ ਫਿਰ ਲੋਸ। ਥੋੜ੍ਹਾ ਜਿਹਾ ਲੋਸ ਮਤਲਬ ਕਿ ਵੱਡਾ ਦੇਖਣ ਨੂੰ ਮਿਲ ਸਕਦਾ, ਕਿਉਂਕਿ ਆਪਾਂ ਗਲਤ ਡਾਇਰੈਕਸ਼ਨ ਦੇ ਵਿੱਚ ਐਂਟਰੀ ਕੀਤੀ ਆ, ਮਤਲਬ ਕਿ ਟਰੈਂਡ ਦੇ ਖਿਲਾਫ। ਪਰ ਕੋਈ ਚੱਕਰ ਨਹੀਂ, ਆਪਾਂ ਉਹ ਬਾਅਦ ਦੇ ਵਿੱਚ ਨੈਕਸਟ ਟਰੇਡਾਂ ਦੇ ਵਿੱਚ ਫਿਰ ਤੋਂ ਕਵਰ ਕਰ ਲਵਾਂਗੇ, ਠੀਕ ਹੈ। ਪਰ ਇਹ ਟਰੇਡ ਇਸ ਕਰਕੇ ਕੀਤੀ ਗਈ ਕਿਉਂਕਿ 15 ਮਿੰਟ ਦੇ ਟਾਈਮ ਫਰੇਮ 'ਤੇ Moving average ਦੇ ਹਿਸਾਬ ਨਾਲ ਪਿਛਲੇ ਕੈਂਡਲ ਦਾ ਇਸਨੇ ਹਾਈ ਕ੍ਰੋਸ ਕਰ ਦਿੱਤਾ ਸੀ, ਇਸ ਕਰਕੇ ਆਪਾਂ ਥੋੜ੍ਹੀ ਜਿਹੀ ਟਰੈਂਡ ਦੇ ਖਿਲਾਫ ਮਤਲਬ ਕਿ ਇਹ ਟਰੇਡ ਕੀਤੀ ਆ। ਸਟਾਪ ਲੋਸ 15 ਮਿੰਟ 'ਤੇ ਵੱਡਾ ਹੀ ਹੋਵੇਗਾ, ਇਸ ਕਰਕੇ ਸਟਾਪ ਲੋਸ ਜਿੰਨਾ ਹੋਵੇਗਾ ਉਨਾ ਹੀ ਆਪਾਂ ਨੂੰ ਰੱਖਣਾ ਪਵੇਗਾ, ਠੀਕ ਹੈ। ਅਤੇ ਵੇਟ ਕਰਦੇ ਹਾਂ ਅਜੇ। ਜੇ ਆਪਾਂ ਦੇਖੀਏ ਤਾਂ ਆਪਣਾ ਮਤਲਬ ਕਿ ਆਲਮੋਸਟ 1400-1500 ਦਾ ਆਲਮੋਸਟ ਲੋਸ ਚੱਲ ਰਿਹਾ, ਠੀਕ ਹੈ। ਅਤੇ ਇਹਦੇ ਵਿੱਚ ਰਿਸਕ ਲਗਭਗ 2200-2300 ਦਾ ਆਪਣਾ ਹੈਗਾ ਹੈ, ਠੀਕ ਹੈ। ਅਤੇ ਵੇਟ ਕਰਦੇ ਹਾਂ। ਅਤੇ ਹੁਣ 800 ਦਾ ਕੁਛ ਲੋਸ ਬਚਿਆ। ਇੱਕ ਵਾਰੀ ਇਹਦਾ ਹਾਈ ਕ੍ਰੋਸ ਹੋ ਜਾਂਦਾ ਹੈ ਤਾਂ ਫਿਰ ਆਪਾਂ ਨੂੰ ਮਤਲਬ ਕਿ ਟਾਰਗੇਟ ਦੇਖਣ ਨੂੰ ਮਿਲ ਸਕਦਾ ਹੈ ਇਸ ਜਗ੍ਹਾ ਤੱਕ, ਜਿਹੜਾ ਕਿ ਗੈਪ ਫਿਲ ਹੋ ਸਕਦਾ ਹੈ 160 65 ਤੱਕ। ਅਤੇ ਜੇ ਨਹੀਂ ਕ੍ਰੋਸ ਹੁੰਦਾ ਤਾਂ ਫਿਰ ਆਪਣਾ SL hit ਹੋ ਸਕਦਾ ਹੈ। ਬਾਕੀ ਵੇਟ ਕਰਦੇ ਹਾਂ, ਠੀਕ ਹੈ, ਕਿਉਂਕਿ ਸੈਟਅਪ 'ਤੇ ਕੌਨਫੀਡੈਂਸ ਹੈਗਾ ਆਪਾਂ ਨੂੰ ਅਤੇ ਹੋਲਡ ਕਰਕੇ ਰੱਖਦੇ ਹਾਂ, ਠੀਕ ਹੈ। ਅਤੇ ਤੁਸੀਂ ਵੀ ਦੇਖਦੇ ਰਹੋ। ਜੇ ਮਤਲਬ ਕਿ ਮਾਰਕੀਟ ਕਿਸੇ ਵੀ ਡਾਇਰੈਕਸ਼ਨ 'ਚ ਨਹੀਂ ਜਾ ਰਹੀ, ਉਸੇ ਜਗ੍ਹਾ 'ਤੇ ਹੀ ਚੱਲ ਰਹੀ ਹੈ, ਠੀਕ ਹੈ। ਅਤੇ ਵੇਟ ਕਰਦੇ ਹਾਂ। ਅਤੇ ਥੋੜ੍ਹਾ ਜਿਹਾ ਸਪਾਈਕ ਮਤਲਬ ਕਿ ਆ ਰਿਹਾ ਕਾਲ ਸਾਈਡ ਨੂੰ, ਅਤੇ 116 'ਤੇ ਇਹਦਾ ਨੈਕਸਟ ਲੋ ਆ, ਫਿਰ ਆਪਾਂ ਸਟਾਪ ਲੋਸ ਟਰੇਡ ਕਰਾਂਗੇ ਜੇ ਮਤਲਬ ਕਿ ਥੋੜ੍ਹਾ ਜਿਹਾ ਮਾਰਕੀਟ ਉੱਤੇ ਜਾਂਦੀ ਹੈ। ਅਜੇ ਵੀ ਮਤਲਬ ਕਿ ਆਪਣੀ ਐਂਟਰੀ ਪੁਆਇੰਟ 'ਤੇ ਨਹੀਂ ਆਈ, ਕਿਉਂਕਿ ਸਵੇਰੇ ਸਵੇਰੇ ਮਤਲਬ ਫਲਕਚੁਏਸ਼ਨ ਜ਼ਿਆਦਾ ਹੁੰਦੀ ਹੈ ਪ੍ਰੀਮੀਅਮ ਦੇ ਵਿੱਚ, ਇਸ ਕਰਕੇ ਥੋੜ੍ਹੀ ਜਿਹੀ ਐਂਟਰੀ ਉੱਤੇ ਹੋ ਗਈ ਸੀ। ਆਪਾਂ ਮਾਰਕੀਟ ਪ੍ਰਾਈਸ 'ਤੇ ਐਂਟਰੀ ਕੀਤੀ ਸੀ। ਅਤੇ ਹੋਲਡ ਰੱਖਦੇ ਹਾਂ, ਕੋਈ ਚੱਕਰ ਨਹੀਂ ਜੇ ਸਟਾਪ ਲੋਸ ਵੀ ਹਿੱਟ ਹੋਏਗਾ। ਤੇ ਇੱਕ ਵਾਰੀ ਇਸਨੇ ਆਪਣੇ ਪਿਛਲੇ ਹਾਈ ਨੂੰ ਕ੍ਰੋਸ ਕਰ ਲਿਆ ਮਾਰਕੀਟ ਨੇ ਅਤੇ ਨਾਲ ਦੀ ਨਾਲ ਪ੍ਰੀਮੀਅਮ ਨੇ, ਤਾਂ ਫਿਰ ਥੋੜ੍ਹਾ ਜਿਹਾ ਮਤਲਬ ਕਿ ਆਪਣੀ ਡਾਇਰੈਕਸ਼ਨ 'ਚ ਮਾਰਕੀਟ ਜਾਣ ਦੇ ਚਾਂਸ ਬਣ ਜਾਣਗੇ, ਠੀਕ ਹੈ। ਅਤੇ ਜੇ ਆਪਾਂ ਟਾਰਗੇਟ ਦੀ ਗੱਲ ਕਰੀਏ ਤਾਂ ਆਪਾਂ ਇੱਥੋਂ ਤੱਕ ਰੱਖ ਕੇ ਚੱਲਾਂਗੇ, ਜਿਹੜਾ ਇਹ ਆ ਲੋ ਬਣਦਾ ਹੈ 167 ਅਤੇ 165 ਦੇ ਆਸ-ਪਾਸ ਆਪਾਂ ਟਾਰਗੇਟ ਰੱਖ ਕੇ ਚੱਲਾਂਗੇ, ਠੀਕ ਹੈ, ਜੇ ਹਾਈ ਕ੍ਰੋਸ ਹੁੰਦਾ ਹੈ ਤਾਂ। ਹਾਂ, ਅਤੇ ਇੱਕ ਵਾਰੀ ਮਤਲਬ ਕਿ ਮਾਰਕੀਟ ਆਲਮੋਸਟ ਉਹਦੇ ਆਸ-ਪਾਸ ਆ ਚੁੱਕੀ ਹੈ। ਮਾਰਕੀਟ ਨੇ ਹਾਲਾਂਕਿ ਹਾਈ ਕ੍ਰੋਸ ਕਰ ਦਿੱਤਾ, ਪਰ ਪ੍ਰੀਮੀਅਮ ਦੇ ਵਿੱਚ ਹਾਈ ਕ੍ਰੋਸ ਨਹੀਂ ਹੋਇਆ। ਇਹ ਥੋੜ੍ਹਾ ਜਿਹਾ ਮਤਲਬ ਕਿ ਟੈਨਸ਼ਨ ਵਾਲੀ ਗੱਲ ਹੈ, ਪਰ ਕੋਈ ਚੱਕਰ ਨਹੀਂ। ਆਪਾਂ ਹੁਣ ਇੰਝ ਕਰਦੇ ਹਾਂ, ਥੋੜ੍ਹਾ ਜਿਹਾ ਸਟਾਪ ਲੋਸ ਉੱਤੇ ਲੈ ਆਉਂਦੇ ਹਾਂ, ਠੀਕ ਹੈ। ਅਤੇ ਪ੍ਰੋਫਿਟ ਹੋਣਾ ਆਪਾਂ ਨੂੰ ਸਟਾਰਟ ਹੋ ਗਿਆ ਹੈ। ਅਤੇ ਆਪਾਂ ਚੱਲਦੇ ਹਾਂ ਆਪਣੇ ਆਰਡਰ ਦੇ ਵਿੱਚ, ਮੋਡੀਫਾਈ ਕਰਦੇ ਹਾਂ ਇਸ ਨੂੰ, ਠੀਕ ਹੈ। ਅਤੇ ਇੱਥੋਂ ਹਟਾ ਕੇ ਆਪਾਂ ਇੱਥੇ ਟਾਰਗੇਟ ਵਾਲੇ ਪਾਸੇ ਚੱਲਦੇ ਹਾਂ, ਠੀਕ ਹੈ। ਅਜੇ ਮਤਲਬ ਕਿ ਉਸੇ ਜਗ੍ਹਾ 'ਤੇ ਮਾਰਕੀਟ ਆਈ ਹੈ ਜਿੱਥੇ ਆਪਣੀ ਐਂਟਰੀ ਬਣੀ ਸੀ, ਠੀਕ ਹੈ। ਥੋੜ੍ਹਾ ਵੇਟ ਕਰਾਂਗੇ, ਥੋੜ੍ਹਾ ਵੇਟ ਕਰਾਂਗੇ ਹੋਰ ਆਪਾਂ ਗੈਪ ਫਿਲ ਹੋਣ ਦਾ।
ਅਜੇ ਵੀ ਮਤਲਬ ਕਿ ਆਪਣੀ ਜਿਹੜੀ ਐਂਟਰੀ ਆ ਉਹ ਲੋਸ ਦੇ ਵਿੱਚ ਹੀ ਚੱਲ ਰਹੀ ਹੈ, ਮਤਲਬ ਕਿ ਆਪਣੀ ਟਰੇਡ ਲੋਸ ਦੇ ਵਿੱਚ ਹੀ ਚੱਲ ਰਹੀ ਹੈ, ਠੀਕ ਹੈ। ਅਤੇ ਆਪਾਂ ਇਸ ਨੂੰ ਹੁਣ ਥੋੜ੍ਹਾ ਜਿਹਾ ਕੀ ਕਰਦੇ ਹਾਂ ਕਿ ਸਟੋਪ ਲੋਸ ਹੁਣ ਛੋਟਾ ਕਰ ਲੈਂਦੇ ਹਾਂ, ਕਿਉਂਕਿ ਹੁਣ ਜੇ ਦੁਬਾਰਾ ਥੱਲੇ ਜਾਂਦੀ ਹੈ ਤਾਂ ਫਿਰ ਆਪਾਂ ਮਤਲਬ ਕਿ ਐਡਾ ਵੱਡਾ ਸਟੋਪ ਲੋਸ ਨਹੀਂ ਦੇਵਾਂਗੇ। ਸਟੋਪ ਲੋਸ ਆਪਣਾ ਹੁਣ 116.15, 116 'ਤੇ ਆਪਾਂ ਕਰ ਲੈਂਦੇ ਹਾਂ, ਠੀਕ ਹੈ। ਅਤੇ ਔਡਰ ਨੂੰ ਮੋਡੀਫਾਈ ਆਪਾਂ ਕਰ ਲੈਂਦੇ ਹਾਂ ਅਤੇ ਇੱਥੇ ਆਪਾਂ 116.10 ਅਤੇ 116.15 'ਤੇ ਆਪਣਾ SL ਕਰ ਦਿੰਦੇ ਹਾਂ, ਠੀਕ ਹੈ। ਕਿਉਂਕਿ ਹੁਣ ਜੇ ਮਤਲਬ ਕਿ ਮਾਰਕੀਟ ਨੇ ਆਪਣੀ ਡਾਇਰੈਕਸ਼ਨ ਦੇ ਵਿੱਚ ਜਾਣਾ ਹੋਇਆ ਤਾਂ ਇੱਥੋਂ ਤੱਕ ਨਹੀਂ ਆਵੇਗੀ, ਅਤੇ ਜੇ ਇੱਥੇ ਤੱਕ ਆ ਗਈ ਫਿਰ ਆਪਣੀ ਡਾਇਰੈਕਸ਼ਨ ਦੇ ਵਿੱਚ ਨਹੀਂ ਜਾਵੇਗੀ, ਠੀਕ ਹੈ। ਅਤੇ ਇਸ ਕਰਕੇ ਹੁਣ ਮਤਲਬ ਕਿ ਓਨਾ ਵੱਡਾ ਸਟੋਪ ਲੋਸ ਰੱਖਣ ਦੀ ਲੋੜ ਨਹੀਂ। ਵੇਟ ਕਰਦੇ ਹਾਂ, ਵੇਟ ਕਰਦੇ ਹਾਂ। ਪ੍ਰੀਮੀਅਮ ਦੇ ਵਿੱਚ ਸਪਾਈਕ ਆਉਣਾ ਸਟਾਰਟ ਹੋ ਗਿਆ ਹੈ, ਠੀਕ ਹੈ। ਅਤੇ ਆਪਣਾ ਜਿਹੜਾ ਟਾਰਗੇਟ ਰਹੇਗਾ ਉਹ 165 ਦੇ ਆਸ-ਪਾਸ ਰਹੇਗਾ। ਅਤੇ ਇੱਥੇ ਆਪਾਂ ਮਤਲਬ ਕਿ ਇੱਥੋਂ ਹਟਾ ਕੇ ਟਾਰਗੇਟ 'ਤੇ ਰੱਖਦੇ ਹਾਂ, ਠੀਕ ਹੈ। ਇਸ ਤਰ੍ਹਾਂ ਤੁਸੀਂ ਵੀ ਕਰ ਸਕਦੇ ਜੋ, ਮਤਲਬ ਕਿ ਔਡਰ ਨੂੰ ਐਡਿਟ ਕਰਕੇ ਰੱਖ ਸਕਦੇ ਜੋ, ਅਤੇ ਜਿਉਂ ਹੀ ਇੱਥੇ ਤੁਹਾਨੂੰ ਉੱਤੇ ਦਿਸ ਜਾਵੇਗਾ ਪ੍ਰਾਈਸ ਤੁਹਾਡੇ ਕੋਲ ਜਾ ਰਿਹਾ ਹੈ, ਤੁਸੀਂ ਉੱਥੋਂ ਐਗਜ਼ਿਟ ਕਰ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਮਤਲਬ ਬਹੁਤ ਆਸਾਨੀ ਨਾਲ ਮਤਲਬ ਕਿ ਆਪਾਂ ਟਾਰਗੇਟ ਲੈ ਸਕਦੇ ਹਾਂ, ਠੀਕ ਹੈ। ਬਾਕੀ ਦੇਖਦੇ ਹਾਂ ਮਾਰਕੀਟ ਕਿਸ ਤਰ੍ਹਾਂ ਮਤਲਬ ਕਿ ਬਿਹੇਵ ਕਰਦੀ ਹੈ। 151 52 'ਤੇ ਜਾ ਚੁੱਕਿਆ ਹੈ ਪ੍ਰੀਮੀਅਮ, ਠੀਕ ਹੈ। ਇੱਕ ਸਪਾਈਕ ਆਇਆ ਅਤੇ ਆਪਾਂ ਨੂੰ ਮਤਲਬ ਕਿ ਆਪਣਾ ਟਾਰਗੇਟ ਦੇਖਣ ਨੂੰ ਮਿਲ ਸਕਦਾ ਹੈ। 152 'ਤੇ ਜਾ ਚੁੱਕਿਆ ਹੈ, ਠੀਕ ਹੈ। 153, 155, ਠੀਕ ਹੈ। ਅਤੇ ਮਾਰਕੀਟ ਦੇ ਵਿੱਚ ਵੀ ਗੈਪ ਫਿਲ ਹੋਣ ਦੇ ਆਸ-ਪਾਸ ਹੀ ਹੈ। ਥੋੜ੍ਹਾ ਜਿਹਾ ਟਾਰਗੇਟ ਆਪਾਂ ਨੂੰ ਘੱਟ ਕਰਨਾ ਪਊਗਾ ਕਿਉਂਕਿ ਗੈਪ ਫਿਲ ਹੋ ਰਿਹਾ ਮਾਰਕੀਟ ਦੇ ਵਿੱਚ। ਮੈਂ ਦੂਜੇ ਮੋਬਾਈਲ 'ਤੇ ਮਤਲਬ ਕਿ ਜਾਂ PC 'ਤੇ ਆਪਣਾ, ਮੈਂ ਦੂਜੇ PC 'ਤੇ ਆਪਣਾ ਚਾਰਟ ਦੇਖ ਰਿਹਾ, ਇਸ ਕਰਕੇ, ਠੀਕ ਹੈ। ਅਤੇ ਥੋੜ੍ਹਾ ਜਿਹਾ ਵੇਟ ਕਰਦੇ ਹਾਂ ਆਪਾਂ ਹੋਰ। ਅਜੇ ਮਤਲਬ ਕਿ ਕੋਈ ਜ਼ਿਆਦਾ ਪ੍ਰੋਫਿਟ ਨਹੀਂ ਹੋਇਆ ਕਿਉਂਕਿ ਆਪਣਾ ਲੋਸ ਥੋੜ੍ਹਾ ਜਿਹਾ ਵੱਡਾ ਸੀ, ਇਸ ਕਰਕੇ ਮੈਂ ਥੋੜ੍ਹਾ ਜਿਹਾ ਵੱਡੇ ਪ੍ਰੋਫਿਟ ਲਈ ਜਾ ਰਿਹਾ, ਠੀਕ ਹੈ। ਦੇਖਦੇ ਹਾਂ। ਅਤੇ ਇੱਥੇ ਸਾਈਕੋਲੋਜੀਕਲ ਲੈਵਲ ਵੀ 22,400 ਦਾ ਆ ਚੁੱਕਿਆ ਹੈ। ਹੋ ਸਕਦਾ ਕਿ ਆਪਾਂ ਨੂੰ ਇੱਥੋਂ ਟਰੈਪ ਵੀ ਦੇਖਣ ਨੂੰ ਮਿਲ ਜਾਵੇ ਕਿ ਮਾਰਕੀਟ ਇੱਕਦਮ ਥੱਲੇ ਡਿੱਗ ਜਾਵੇ, ਠੀਕ ਹੈ। ਪਰ ਕੋਈ ਗੱਲ ਨਹੀਂ, ਆਪਾਂ ਟਾਰਗੇਟ ਤੱਕ ਵੇਟ ਕਰਾਂਗੇ ਜਾਂ ਫਿਰ ਸਟੋਪ ਲੋਸ ਤੱਕ, ਠੀਕ ਹੈ। ਅਤੇ ਕਰਦੇ ਹਾਂ ਵੇਟ। ਹੁਣ ਆਪਾਂ ਇੱਕ ਵਾਰੀ ਚੈੱਕ ਕਰਦੇ ਹਾਂ ਕਿ ਸਟੋਪ ਲੋਸ ਕੀ ਆਪਾਂ ਥੋੜ੍ਹਾ ਜਿਹਾ ਹੋਰ ਟਰੇਲ ਕਰ ਸਕਦੇ ਹਾਂ, ਪਰ ਅਜੇ ਆਪਾਂ ਸਟੋਪ ਲੋਸ ਉੱਥੇ ਹੀ ਰੱਖਾਂਗੇ, ਕੋਈ ਚੱਕਰ ਨਹੀਂ। ਜੇ ਹਿੱਟ ਹੋਵੇਗਾ ਤਾਂ ਨੈਕਸਟ ਟਰੇਡ ਆਪਾਂ ਫਿਰ ਪਲਾਨ ਕਰਾਂਗੇ ਕੋਈ, ਠੀਕ ਹੈ। ਵੇਟ ਕਰਦੇ ਹਾਂ ਕਿਉਂਕਿ ਇਹਦੇ ਵਿੱਚ ਅਜੇ ਮਤਲਬ ਕਿ ਉੱਤੇ ਗੈਪ ਬਚਿਆ ਹੋਇਆ, ਠੀਕ ਹੈ। Moving average ਉੱਤੇ ਵੀ ਅਜੇ ਕੋਈ setup ਦਿਖਾਈ ਨਹੀਂ ਦੇ ਰਿਹਾ ਜੀ, ਮਤਲਬ ਕਿ ਡਾਊਨ ਸਾਈਡ ਦਾ। ਜੇ ਆਪਾਂ ਨੂੰ Moving average 'ਤੇ ਡਾਊਨ ਸਾਈਡ ਦਾ setup ਦਿਖਾਈ ਦਿੰਦਾ ਤਾਂ ਉੱਥੇ ਵੀ ਆਪਾਂ ਐਗਜ਼ਿਟ ਕਰ ਸਕਦੇ ਹਾਂ, ਠੀਕ ਹੈ। ਇਸ ਕਰਕੇ ਅਜੇ ਮਤਲਬ ਕਿ ਅਜੇ ਡਰਨ ਵਾਲੀ ਕੋਈ ਗੱਲ ਨਹੀਂ, ਇਸ ਕਰਕੇ ਵੇਟ ਕਰ ਰਹੇ ਹਾਂ, ਠੀਕ ਹੈ।
ਅਤੇ ਮਾਰਕੀਟ ਥੋੜ੍ਹੀ ਜਿਹੀ ਮਤਲਬ ਕਿ ਹੋਲਡ ਕਰ ਰਹੀ ਹੈ, ਕਿਸੇ ਪਾਸੇ ਨਹੀਂ ਜਾ ਰਹੀ। ਵੇਟ ਕਰਦੇ ਹਾਂ। ਹਾਲਾਂਕਿ ਪ੍ਰੀਮੀਅਮ ਦੇ ਵਿੱਚ ਮਤਲਬ ਕਿ ਹੁਣ ਟੀਕੇ ਨਹੀਂ ਹੋ ਰਿਹਾ, ਇਹਦਾ ਮਤਲਬ ਇਹ ਹੈ ਕਿ ਮਾਰਕੀਟ ਆਪਾਂ ਨੂੰ ਟਾਰਗੇਟ ਦੇ ਸਕਦੀ ਹੈ, ਮਤਲਬ ਕਿ ਥੋੜ੍ਹੇ ਜਿਹੇ ਜ਼ਿਆਦਾ ਚਾਂਸ ਆ। ਬਾਕੀ ਵੇਟ ਕਰਦੇ ਹਾਂ। ਇਸ ਕੈਂਡਲ ਬਣਨ ਤੋਂ ਬਾਅਦ ਸਟਾਪ ਲਾਸ ਥੋੜ੍ਹਾ ਜਿਹਾ ਹੋਰ ਉੱਤੇ ਲੈ ਆਵਾਂਗੇ, ਹੋਰ ਛੋਟਾ ਕਰ ਦੇਵਾਂਗੇ। ਅਤੇ ਇੱਥੇ ਦੇਖੋ ਹੁਣ ਬਹੁਤ ਸਾਰੇ ਮਤਲਬ ਕਿ ਵੀਰ ਜਿਹੜੇ ਟਰੇਡ ਕਰਦੇ ਹੋਣਗੇ ਤਾਂ ਲਾਸ ਦੇ ਕੇ ਉਹ ਡਰ ਜਾਂਦੇ ਹੋਣਗੇ ਅਤੇ ਆਪਣਾ ਲਾਸ ਬੁੱਕ ਕਰ ਲੈਂਦੇ ਹੋਣਗੇ। ਲਾਸ ਉਦੋਂ ਹੀ ਬੁੱਕ ਕਰੋ ਜਿੱਥੇ ਤੁਹਾਡਾ ਲਾਸ ਬਣਦਾ ਹੈ, ਠੀਕ ਹੈ। ਪ੍ਰੋਫਿਟ ਉਦੋਂ ਬੁੱਕ ਕਰੋ ਜਿੱਥੇ ਪ੍ਰੋਫਿਟ ਬਣਦਾ। ਜਿੰਨਾ ਲਾਸ ਬਣ ਰਿਹਾ ਉਨਾ ਪ੍ਰੋਫਿਟ ਲੈਣ ਦੀ ਕੋਸ਼ਿਸ਼ ਕਰੋ। ਜੇ ਪਹਿਲਾਂ ਲਾਸ ਮਿਲ ਜਾਂਦਾ ਕੋਈ ਚੱਕਰ ਨਹੀਂ, ਆਪਣੇ ਕੋਲੇ ਹੋਰ ਟਰੇਡ ਕਰਨ ਦੇ ਆਪਸ਼ਨ ਹੁੰਦੇ ਆ ਅਤੇ ਫਿਰ ਉਹਦੇ ਨਾਲ ਕੀ ਹੈ ਕਿ ਆਪਣੀ psychology ਵਧੀਆ ਰਹਿੰਦੀ ਹੈ, ਠੀਕ ਹੈ। ਜਿਸ ਤਰ੍ਹਾਂ ਦੇਖੋ ਮੈਂ ਇਸੇ ਕਰਕੇ ਹੋਲਡ ਕਰ ਰਿਹਾ ਕਿ ਜਾਂ ਤਾਂ ਸਟਾਪ ਲਾਸ ਹਿੱਟ ਹੋਊਗਾ ਜਾਂ ਆਪਾਂ ਨੂੰ ਟਾਰਗੇਟ ਮਿਲੂਗਾ। ਇੱਕ ਵਾਰੀ ਮੈਨੂੰ 400-500 ਦਾ ਟਾਰਗੇਟ ਮਿਲ ਵੀ ਰਿਹਾ ਸੀ, ਪਰ ਫਿਰ ਵੀ ਮੈਂ ਵੇਟ ਕੀਤਾ ਕਿ ਆਪਾਂ ਨੂੰ ਆਪਣਾ ਟਾਰਗੇਟ ਮਿਲੇ, ਠੀਕ ਹੈ, ਕਿਉਂਕਿ ਅਜੇ ਤੱਕ ਕੋਈ ਵੀ ਡਾਊਨ ਸਾਈਡ ਦਾ setup ਮੈਨੂੰ ਦਿਖਾਈ ਨਹੀਂ ਦੇ ਰਿਹਾ ਮਾਰਕੀਟ ਦੇ ਵਿੱਚ, ਇਸ ਕਰਕੇ ਮੈਂ ਹੋਲਡ ਕਰ ਰਿਹਾ, ਠੀਕ ਹੈ। ਅਤੇ ਹੁਣ ਇਹ ਇੱਕ ਨਵਾਂ ਮਤਲਬ ਕਿ ਇਹਦੇ ਵਿੱਚ ਪ੍ਰੀਮੀਅਮ ਦੇ ਵਿੱਚ ਇੱਕ ਲੋ ਬਣ ਜਾਵੇਗਾ, ਇਹੀ ਹੁਣ ਆਪਾਂ ਸਟਾਪ ਲਾਸ ਕਰ ਦੇਵਾਂਗੇ ਜਦੋਂ ਮਾਰਕੀਟ ਉੱਤੇ ਜਾਵੇਗੀ, ਠੀਕ ਹੈ। ਇਹ ਜਿਹੜਾ ਲੋ ਬਣਿਆ 127.5 'ਤੇ ਬਣਿਆ, ਠੀਕ ਹੈ। ਇਹੀ ਆਪਣਾ ਹੁਣ ਸਟਾਪ ਲਾਸ ਹੋਵੇਗਾ ਜਦੋਂ ਉੱਤੇ ਚਲੀ ਜਾਵੇਗੀ। ਇਸ ਤਰ੍ਹਾਂ ਕਰਕੇ ਆਪਾਂ ਸਟਾਪ ਲਾਸ ਮਤਲਬ ਟ੍ਰੇਲ ਕਰਦੇ ਜਾ ਰਹੇ ਹਾਂ। ਹਾਲਾਂਕਿ ਅਜੇ ਆਪਾਂ ਮਤਲਬ ਪ੍ਰੋਫਿਟ ਦੇ ਵਿੱਚ ਨਹੀਂ, ਕਿਉਂਕਿ ਐਂਟਰੀ ਥੋੜ੍ਹੀ ਜਿਹੀ ਫਲਕਚੁਏਸ਼ਨ ਦੇ ਵਿੱਚ ਹੋਈ ਸੀ ਇਸ ਕਰਕੇ, ਪਰ ਫਿਰ ਵੀ ਆਪਾਂ ਮਤਲਬ ਕਿ ਜਦੋਂ ਜੋ ਮਤਲਬ step by step stop loss trade ਕਰਦੇ ਜਾਂਦੇ ਤਾਂ ਸਟਾਪ ਲਾਸ ਛੋਟਾ ਹੋ ਜਾਵੇਗਾ, ਠੀਕ ਹੈ, ਕਿਉਂਕਿ ਪਹਿਲਾਂ ਸਟਾਪ ਲਾਸ ਵੱਡਾ ਸੀ, ਠੀਕ ਹੈ। ਅਤੇ ਹੁਣ ਇੱਕ ਵਾਰੀ ਆਪਾਂ ਆਰਡਰ ਨੂੰ ਕੱਢ ਕੇ ਰੱਖਦੇ ਹਾਂ, ਉੱਥੇ ਉਸ ਨੂੰ ਮੋਡੀਫਾਈ ਕਰਾਂਗੇ, ਠੀਕ ਹੈ। ਅਤੇ ਉੱਤੇ ਤੁਸੀਂ ਮਤਲਬ ਕਿ ਦੇਖ ਪਾ ਰਹੇ ਹੋਗੇ, ਇੱਥੇ ਪ੍ਰੀਮੀਅਮ ਦੇਖ ਸਕਦੇ ਹੋ, ਠੀਕ ਹੈ। ਇੱਥੋਂ ਹੀ ਮੈਂ ਦੇਖਦਾ ਰਹਿੰਦਾ ਅਤੇ ਵੇਟ ਕਰਦੇ ਹਾਂ। ਮਾਰਕੀਟ ਮੇਰੇ ਹਿਸਾਬ ਨਾਲ ਟਾਰਗੇਟ ਆਪਾਂ ਨੂੰ ਦਊਗੀ, ਪਰ ਥੋੜ੍ਹਾ ਜਿਹਾ ਟਾਈਮ ਜ਼ਰੂਰ ਲਗਾਊਗੀ ਅਤੇ ਉਸ ਤੋਂ ਬਾਅਦ ਉੱਤੋਂ ਜਾ ਕੇ ਡਿੱਗੇਗੀ ਵੀ, ਠੀਕ ਹੈ। ਪਰ ਆਪਾਂ ਆਪਣੀ ਟਰੇਡ ਇਸੇ ਸਾਈਡ ਕੀਤੀ ਹੋਈ ਹੈ, ਉਹ ਬਾਅਦ ਦੇ ਵਿੱਚ ਟਰੇਡ ਪਲਾਨ ਨਹੀਂ ਕਰਾਂਗੇ। ਜੋ ਆਪਣਾ ਦੂਜਾ ਅਕਾਊਂਟ ਆ, ਉਹ ਮੈਂ ਜੋ ਵੀ ਵਧੀਆ ਟਰੇਡ ਬਣੂਗੀ ਉਹ ਤੁਹਾਨੂੰ ਟੈਲੀਗ੍ਰਾਮ 'ਤੇ ਕੱਲ੍ਹ ਨੂੰ ਹਿੰਟ ਦੇ ਦੇਵਾਂਗਾ, ਠੀਕ ਹੈ। ਅਤੇ ਪ੍ਰੀਮੀਅਮ ਵੱਧ ਰਿਹਾ, ਠੀਕ ਹੈ। ਅਤੇ ਆਪਾਂ ਲਿਖ ਕੇ ਰੱਖ ਲੈਂਦੇ ਇੱਕ ਵਾਰੀ, 164 ਤੱਕ ਆਪਾਂ ਟਾਰਗੇਟ ਲੈ ਕੇ ਚੱਲਾਂਗੇ ਜੇ ਮਿਲਦਾ ਤਾਂ, ਠੀਕ ਹੈ। ਥੋੜ੍ਹਾ ਜਿਹਾ ਘੱਟ ਵੀ ਆਪਾਂ ਕਰ ਸਕਦੇ ਹਾਂ ਕਿਉਂਕਿ ਪ੍ਰੀਮੀਅਮ ਉੱਧਰ ਗੈਪ ਮਾਰਕੀਟ ਦੇ ਵਿੱਚ ਥੋੜ੍ਹਾ ਜਿਹਾ ਘੱਟ ਬਚਿਆ ਹੈ, ਇਸ ਕਰਕੇ ਕਰ ਰਹੇ ਹਾਂ ਆਪਾਂ ਆਪਣੀ ਟਰੇਡ ਦਾ ਲੋਸ ਹੁੰਦਾ ਜਾਂ ਪ੍ਰੋਫਿਟ ਹੁੰਦਾ ਦੇਖਦੇ ਹਾਂ। 151 'ਤੇ ਜਾ ਚੁੱਕਿਆ ਪ੍ਰੀਮੀਅਮ, 152। ਜੇ ਆਪਾਂ ਨੂੰ ਜੇ ਪ੍ਰੋਫਿਟ ਦੇਖੀਏ ਤਾਂ 7-8 ਪੁਆਇੰਟਾਂ ਦਾ ਹੀ ਹੋ ਰਿਹਾ, ਠੀਕ ਹੈ, ਕੋਈ ਜ਼ਿਆਦਾ ਪ੍ਰੋਫਿਟ ਨਹੀਂ ਗਾ ਕਿਉਂਕਿ ਸਟਾਪ ਲਾਸ ਵੱਡਾ ਸੀ, ਇਸ ਕਰਕੇ ਆਪਾਂ ਵੇਟ ਕਰ ਰਹੇ ਹਾਂ। ਵੈਸੇ ਮੈਂ ਨਾਰਮਲ ਇੰਨਾ ਹੀ ਸਟਾਪ ਲਾਸ ਰੱਖਦਾ, ਪਰ ਅੱਜ ਸਟਾਪ ਲਾਸ ਵੱਡਾ ਇਸ ਕਰਕੇ ਹੋਇਆ ਕਿਉਂਕਿ ਆਪਣੀ ਐਂਟਰੀ ਟਰੈਂਡ ਦੇ ਅਗੇਂਸਟ ਆ, ਟਰੈਂਡ ਦੇ ਨਾਲ setup ਨਹੀਂ ਬਣਿਆ ਸੀ, ਠੀਕ ਹੈ। ਅਤੇ ਵੇਟ ਕਰ ਰਹੇ ਹਾਂ ਆਪਾਂ।
ਇੱਕ ਵਾਰੀ ਆਪਾਂ ਚੈੱਕ ਕਰਦੇ ਹਾਂ ਕਿ ਕੀ ਪ੍ਰੀਮੀਅਮ ਦਾ ਪਿਛਲਾ ਹਾਈ ਬ੍ਰੇਕ ਹੋਇਆ ਜਾਂ ਨਹੀਂ ਹੋਇਆ। ਹਾਂ, ਅਜੇ ਹਾਈ ਬ੍ਰੇਕ ਨਹੀਂ ਹੋਇਆ, ਠੀਕ ਹੈ। ਜਿਉਂ ਹੀ ਹਾਈ ਕੱਟਿਆ ਜਾਊਗਾ, ਫਿਰ ਆਪਾਂ ਨੂੰ ਟਾਰਗੇਟ ਸਿੱਧਾ ਦੇਖਣ ਨੂੰ ਮਿਲ ਸਕਦਾ ਹੈ ਅਤੇ ਬਹੁਤ ਨੇੜੇ ਆ, ਠੀਕ ਹੈ। ਅਤੇ ਇੱਥੋਂ ਆਪਾਂ ਮੋਡੀਫਿਕੇਸ਼ਨ 'ਤੇ ਹੀ ਰੱਖਾਂਗੇ, ਕਿਉਂਕਿ ਕੋਈ ਚੱਕਰ ਨਹੀਂ ਜੇ ਸਟਾਪ ਲੋਸ ਹਿੱਟ ਹੋ ਜਾਊਗਾ ਤੇ ਮਤਲਬ ਕਿ ਮੋਡੀਫਿਕੇਸ਼ਨ 'ਤੇ ਆਪਾਂ ਰੱਖ ਕੇ ਓਨਾ ਚਿਰ ਮਤਲਬ ਕਿ ਇਸ ਨੂੰ ਮੋਡੀਫਾਈ ਕਰਨਾ ਨਹੀਂ, ਸਿਰਫ ਆਪਾਂ ਐਡਿਟ 'ਤੇ ਹੀ ਰੱਖਣਾ ਹੈ, ਠੀਕ ਹੈ। ਕਿਉਂਕਿ ਜੇ ਆਪਾਂ ਹੁਣੇ ਮੋਡੀਫਾਈ ਕਰ ਦੇਵਾਂਗੇ ਤਾਂ ਫਿਰ ਮਤਲਬ ਕਿ ਆਪਣਾ ਸਟਾਪ ਲੋਸ ਕੱਟਿਆ ਜਾਵੇਗਾ, ਠੀਕ ਹੈ। ਇਹ ਸਿਰਫ ਮੈਂ ਇਸ ਕਰਕੇ ਕਰ ਰਿਹਾ ਕਿ ਇੱਥੋਂ ਹੀ ਟਾਰਗੇਟ ਬੁੱਕ ਹੋ ਜਾਵੇਗਾ ਅਤੇ ਆਪਣੇ ਟਾਰਗੇਟ ਦੇ ਕੋਲ ਆ ਰਹੀ ਹੈ ਮਾਰਕੀਟ, ਠੀਕ ਹੈ। ਹੁਣ ਇੱਥੋਂ ਆਪਾਂ ਟਾਰਗੇਟ ਇੱਕ ਵਾਰੀ ਲਗਾ ਦਿੰਦੇ ਹਾਂ 164, ਠੀਕ ਹੈ। ਅਤੇ ਬਹੁਤ ਨੇੜੇ ਆ, ਠੀਕ ਹੈ। 6 ਪੁਆਇੰਟ ਬਚੇ ਹੋਏ ਆ, ਠੀਕ ਹੈ। ਵੇਟ ਕਰਦੇ ਹਾਂ ਥੋੜ੍ਹਾ ਜਿਹਾ, ਫਿਰ ਤੋਂ ਥੱਲੇ ਆ ਰਿਹਾ ਪ੍ਰੀਮੀਅਮ। ਥੋੜ੍ਹਾ ਜਿਹਾ ਡੀਕੇ ਵੀ ਹੋ ਰਿਹਾ, ਇਸ ਕਰਕੇ ਵੀ ਹੋ ਸਕਦਾ ਹੈ, ਠੀਕ ਹੈ। ਅਤੇ ਹੁਣ ਜੇ ਉਧਰ Moving average ਵੀ ਦੂਰ ਹੋ ਚੁੱਕਿਆ ਹੈ, ਜੇ ਡਾਊਨ ਸਾਈਡ ਦਾ setup ਬਣਿਆ ਤਾਂ ਆਪਾਂ ਨੂੰ ਇੱਥੇ ਹੀ ਐਗਜ਼ਿਟ ਕਰਨਾ ਪਊਗਾ ਛੋਟਾ ਟਾਰਗੇਟ ਲੈ ਕੇ, ਠੀਕ ਹੈ। ਅਤੇ ਵੇਟ ਕਰਦੇ ਹਾਂ, ਪਰ ਜੇ Moving average ਨੂੰ ਟੱਚ ਕਰ ਜਾਂਦਾ ਫਿਰ ਅਜੇ ਹੋਰ ਹੋਲਡ ਰੱਖਾਂਗੇ, ਕਿਉਂਕਿ ਪ੍ਰੀਮੀਅਮ ਦੇ ਵਿੱਚ ਜਿਹੜਾ ਗੈਪ ਸੀ ਉਹ ਅਜੇ ਫਿਲ ਨਹੀਂ ਹੋਇਆ। ਪ੍ਰੋਫਿਟ ਇੱਕ ਵਾਰੀ ਜ਼ਰੂਰ 1000 ਤੋਂ ਉੱਤੇ ਜਾ ਚੁੱਕਿਆ ਸੀ, ਪਰ ਆਪਣੇ ਸਟਾਪ ਲੋਸ ਦੇ ਹਿਸਾਬ ਨਾਲ ਮਤਲਬ ਕਿ ਉਹ ਜ਼ਿਆਦਾ ਸੀ, ਠੀਕ ਹੈ। ਅਤੇ ਅਜੇ Moving average ਵਾਲਾ ਕੋਈ ਵੀ ਡਾਊਨ ਸਾਈਡ ਦਾ setup ਨਹੀਂ ਬਣਿਆ, ਅਜੇ ਵੀ ਆਪਾਂ ਹੋਲਡ ਕਰਾਂਗੇ। ਹੁਣ ਆਪਾਂ ਜਿਹੜਾ ਆਪਣਾ ਸਟਾਪ ਲੋਸ ਆ ਉਹ ਇਸ ਲੋ ਦੇ ਥੱਲੇ ਰੱਖ ਲੈਂਦੇ ਹਾਂ, ਠੀਕ ਹੈ, ਕਿਉਂਕਿ ਸਟਾਪ ਲੋਸ ਦੁਬਾਰਾ ਲਗਾਉਣਾ ਪਊਗਾ। ਇੱਕ ਵਾਰੀ ਇਹਦਾ ਲੋ ਚੈੱਕ ਕਰ ਲੈਂਦੇ ਆਪਾਂ। ਇਹ ਲੋ ਆਪਣਾ 120.5 'ਤੇ, ਠੀਕ ਹੈ। ਵੇਟ ਕਰਦੇ ਹਾਂ ਤੇ ਵੇਟ ਕਰਦੇ ਹਾਂ ਥੋੜ੍ਹਾ ਜਿਹਾ, ਪ੍ਰੀਮੀਅਮ ਵੱਧ ਰਹੇ ਆ, ਇੱਕ ਸਪਾਈਕ ਦੀ ਲੋੜ ਆਪਾਂ ਨੂੰ, ਬਸ 2-4 ਪੁਆਇੰਟ ਹੀ ਆਪਣੇ ਬਚੇ ਸੀ, ਠੀਕ ਹੈ। ਹੁਣ ਇਹ ਵੀ ਹੋ ਸਕਦਾ ਕਿ ਉਹ 2-4 ਪੁਆਇੰਟ ਆਪਾਂ ਜਿਹੜੇ ਛੱਡੇ ਆ ਉਹਦੇ ਬਦਲੇ ਆਪਾਂ ਨੂੰ ਸਟਾਪ ਲੋਸ ਲੈਣਾ ਪਏ, ਪਰ ਕੋਈ ਚੱਕਰ ਨਹੀਂ, ਠੀਕ ਹੈ। ਇਹ ਇਸੇ ਤਰ੍ਹਾਂ ਹੀ ਮਤਲਬ ਕਿ ਆਪਾਂ ਆਪਣਾ ਮਾਈਂਡ ਸੈਟ ਬਣਾ ਕੇ ਰੱਖਿਆ ਹੈ। ਤੁਸੀਂ ਵੀ ਮਾਈਂਡ ਸੈਟ ਨੂੰ ਮਤਲਬ ਕਿ ਜਿੰਨਾ ਸਟਰੋਂਗ ਰੱਖੋਗੇ ਉਨਾ ਹੀ ਟਰੇਡਿੰਗ ਦੇ ਵਿੱਚੋਂ ਪੈਸਾ ਕਮਾਉਣਾ ਆਸਾਨ ਹੁੰਦਾ ਹੈ, ਕਿਉਂਕਿ ਹਰ ਇੱਕ ਮਤਲਬ ਮੂਮੈਂਟ ਨੂੰ ਦੇਖ ਕੇ ਆਪਾਂ ਜੇ ਡਿਸੀਜਨ ਬਦਲਦੇ ਰਵਾਂਗੇ ਤਾਂ ਉੱਥੇ ਕਦੇ ਵੀ ਆਪਾਂ ਪ੍ਰੋਫਿਟ ਨਹੀਂ ਲੈ ਸਕਦੇ। ਸਟਾਪ ਲੋਸ ਜ਼ਰੂਰ ਹਿੱਟ ਹੋ ਸਕਦੇ ਆ, ਪਰ ਇਹ ਹੈ ਕਿ ਤੁਹਾਡੀ psychology ਖਰਾਬ ਨਹੀਂ ਹੁੰਦੀ, ਠੀਕ ਹੈ। ਅਤੇ ਵੇਟ ਕਰਦੇ ਹਾਂ, ਹੁਣ ਮੈਂ ਅਜੇ ਸਟਾਪ ਲੋਸ ਨਹੀਂ ਲਗਾਇਆ ਹੋਇਆ, ਥੋੜ੍ਹਾ ਜਿਹਾ ਰਿਸਕ ਹੈ, ਇਸ ਕਰਕੇ ਸਟਾਪ ਲੋਸ ਇੱਕ ਵਾਰੀ ਲਗਾ ਹੀ ਲੈਂਦੇ, ਕਿਉਂਕਿ ਕਿਤੇ ਡਾਊਨ ਸਾਈਡ ਦਾ ਸਪਾਈਕ ਆਇਆ ਤੇ ਵੱਡਾ ਲੋਸ ਨਾ ਹੋ ਜਾਵੇ। ਹਾਂ, ਅਤੇ ਪ੍ਰੀਮੀਅਮ ਤੇਜ਼ੀ ਨਾਲ ਵਧ ਰਿਹਾ, 152 53, 10 ਪ੍ਰੀਮੀਅਮ ਆਪਾਂ ਨੂੰ ਹੋਰ ਵੱਧ ਜਾਏ ਤੇ ਆਪਣਾ ਟਾਰਗੇਟ ਹਿੱਟ ਹੋ ਜਾਵੇਗਾ। ਟਾਰਗੇਟ ਵੈਸੇ ਮੈਂ ਛੋਟਾ ਹੀ ਰੱਖਿਆ ਹੈ, ਮਤਲਬ ਪੂਰਾ ਪੂਰਾ ਨਹੀਂ ਰੱਖਿਆ, ਕਿਉਂਕਿ ਥੋੜ੍ਹਾ ਜਿਹਾ ਆਪਾਂ ਨੂੰ ਬਫਰ ਰੱਖਣਾ ਹੀ ਪੈਂਦਾ ਹੈ, ਠੀਕ ਹੈ। ਘੰਟੇ ਵਾਲਾ ਕੈਂਡਲ ਵੀ ਇੱਥੇ ਕਲੋਜ਼ ਹੋਣਾ, ਇਸ ਕਰਕੇ ਵੀ ਥੋੜ੍ਹਾ ਜਿਹਾ ਪ੍ਰੈਸ਼ਰ ਲੱਗ ਰਿਹਾ ਹੈ ਮਾਰਕੀਟ 'ਤੇ, ਕਿਉਂਕਿ ਘੰਟੇ ਵਾਲੇ ਕੈਂਡਲ ਨਾਲ ਡਿਸਾਈਡ ਹੋਣਾ ਹੁੰਦਾ ਹੈ ਕਿ ਮਾਰਕੀਟ ਦੀ ਡਾਇਰੈਕਸ਼ਨ ਕੀ ਹੋ ਸਕਦੀ ਹੈ, ਅਤੇ ਇਸ ਕਰਕੇ 120.5 'ਤੇ ਆਪਾਂ ਇੱਕ ਵਾਰੀ ਸਟਾਪ ਲੋਸ ਲਗਾ ਹੀ ਲੈਂਦੇ ਹਾਂ, ਕਿਉਂਕਿ ਘੰਟੇ ਵਾਲੇ ਕੈਂਡਲ ਵਾਰੀ ਕਈ ਵਾਰੀ ਪ੍ਰੈਸ਼ਰ ਬਣ ਜਾਂਦਾ ਹੁੰਦਾ ਹੈ ਅਤੇ ਬਾਅਦ ਦੇ ਵਿੱਚ ਵੱਡਾ ਸਟਾਪ ਲੋਸ ਨਾ ਹੋ ਜਾਵੇ, ਠੀਕ ਹੈ। 126 ਆਪਣਾ ਜਿਹੜਾ ਸਟਾਪ ਲੋਸ ਆਪਾਂ 130 'ਤੇ ਰੱਖਾਂਗੇ, ਠੀਕ ਹੈ, 130.5। ਜਦੋਂ ਥੱਲੇ ਆਉਣੀ ਸਟਾਰਟ ਹੋ ਜੂਗੀ ਉਦੋਂ ਮੋਡੀਫਾਈ ਕਰ ਦੇਵਾਂਗੇ, ਨਹੀਂ ਤਾਂ ਆਪਣਾ ਟਾਰਗੇਟ ਮਿਲ ਜਾਵੇਗਾ। 156 'ਤੇ ਪ੍ਰੀਮੀਅਮ ਜਾ ਚੁੱਕਿਆ ਹੈ, ਠੀਕ ਹੈ। ਵੇਟ ਕਰਦੇ ਹਾਂ ਥੋੜ੍ਹਾ ਜਿਹਾ, ਮਤਲਬ ਕਿ ਮਾਰਕੀਟ ਦੇ ਵਿੱਚ ਅੱਜ ਉਨਾ ਵਧੀਆ ਮੂਵਮੈਂਟ ਨਹੀਂ ਹੈਗਾ, ਕਿਉਂਕਿ ਮਾਰਕੀਟ ਗੈਪ ਡਾਊਨ ਖੁੱਲ੍ਹੀ ਹੈ ਅਤੇ ਇਸ ਕਰਕੇ, ਨਹੀਂ ਤਾਂ ਇੰਨੇ ਚਿਰ 'ਚ ਟਾਰਗੇਟ ਦੇਖਣ ਨੂੰ ਮਿਲ ਹੀ ਜਾਂਦੇ ਆ, ਠੀਕ ਹੈ। 154 'ਤੇ ਜਾ ਚੁੱਕਾ ਹੈ। ਅਜੇ ਵੀ ਮਤਲਬ ਕਿ ਕੋਈ ਵੀ ਜੇ ਆਪਾਂ ਨਿਫਟੀ ਦਾ ਚਾਰਟ ਮੈਂ ਦੇਖ ਰਿਹਾ ਤਾਂ ਉਹਦੇ ਵਿੱਚ ਕੋਈ ਵੀ ਡਾਊਨ ਸਾਈਡ ਦਾ ਸੈਟਅਪ ਨਹੀਂ ਬਣਿਆ, ਇਸ ਕਰਕੇ ਹੋਲਡ ਰੱਖ ਰਿਹਾ, ਠੀਕ ਹੈ। ਅਤੇ ਇੱਕ ਵਾਰੀ ਆਪਾਂ ਦੇਖਦੇ ਹਾਂ ਕਿ ਜਿਹੜਾ ਸਪੋਰਟ ਬਾਈ 394.90, ਉਹਦੇ ਉੱਤੇ 15 ਮਿੰਟ ਕੈਂਡਲ ਕਲੋਜ਼ ਵੀ ਕਰ ਚੁੱਕਿਆ ਹੈ, ਠੀਕ ਹੈ। ਬਾਕੀ ਆਹ 15 ਮਿੰਟ ਦਾ ਕੈਂਡਲ ਬਹੁਤ ਵੇਟ ਮਤਲਬ ਕਿ ਇੰਪੋਰਟੈਂਟ ਹੈ, ਇਹਦੇ ਵਿੱਚ ਵਿੱਚ ਜੇ ਟਾਰਗੇਟ ਮਿਲ ਜਾਵੇ ਤਾਂ ਬਹੁਤ ਵਧੀਆ ਰਹੂਗਾ। ਵੇਟ ਕਰਦੇ ਹਾਂ, ਕਿਉਂਕਿ ਜੇ 15 ਘੰਟੇ ਵਾਲਾ ਕੈਂਡਲ 395 ਦੇ ਥੱਲੇ ਹੋਲਡ ਕਰ ਗਿਆ ਤਾਂ ਫਿਰ ਮਤਲਬ ਕਿ ਆਪਾਂ ਨੂੰ ਇਹਦੇ ਵਿੱਚੋਂ ਐਗਜ਼ਿਟ ਕਰਨਾ ਹੀ ਪੈਣਾ ਆ। ਫਿਰ ਮਤਲਬ ਕਿ ਆਪਾਂ ਨੂੰ ਵੱਡਾ ਟਾਰਗੇਟ, ਜਿਹੜਾ ਆਪਾਂ ਟਾਰਗੇਟ ਮਿੱਥਿਆ ਹੈ, ਉਹ ਮਿਲਣ ਦੇ ਚਾਂਸ ਘੱਟ ਜਾਣਗੇ, ਕਿਉਂਕਿ ਫਿਰ ਮਾਰਕੀਟ ਹੋ ਸਕਦਾ ਕਿ ਹੋਰ ਥੱਲੇ ਨੂੰ ਜਾਣਾ ਸਟਾਰਟ ਹੋ ਜਾਵੇ। ਅਤੇ ਵੇਟ ਕਰਦੇ ਹਾਂ, ਸਟਾਪ ਲੋਸ ਇੱਕ ਵਾਰੀ ਲਗਾ ਹੀ ਲੈਂਦੇ ਹਾਂ, ਕਿਉਂਕਿ ਸਪਾਈਕ ਜੇ ਆਇਆ ਤਾਂ ਸਟਾਪ ਲੋਸ ਹਿੱਟ ਹੋ ਸਕਦਾ ਹੈ, ਠੀਕ ਹੈ। ਅਤੇ ਹੁਣ ਆਪਣਾ ਸਟਾਪ ਲੋਸ ਸਿਰਫ 12 ਕੁ ਪੁਆਇੰਟਾਂ ਦਾ ਬਚਿਆ ਹੈ, ਕਿਉਂਕਿ ਆਪਾਂ ਟਰੇਲ ਕਰਕੇ ਉੱਤੇ ਲਿਆਂਦਾ ਸੀ, ਠੀਕ ਹੈ। ਅਤੇ ਵੇਟ ਕਰਦੇ ਹਾਂ। ਆਪਣੀ ਜਿਹੜੀ ਐਂਟਰੀ ਬਣੀ ਸੀ ਉਹ 142 ਦੇ ਆਸ-ਪਾਸ ਬਣੀ ਸੀ, ਠੀਕ ਹੈ। ਅਤੇ 130, ਉਹ 12 ਕੁ ਪੁਆਇੰਟਾਂ ਦਾ ਸਟਾਪ ਲੋਸ ਆ, ਮੈਂ ਵੀ 700 800 ਰੁਪਏ ਦਾ, ਠੀਕ ਹੈ। ਬਾਕੀ ਵੇਟ ਕਰਦੇ ਹਾਂ। ਬਾਕੀ ਪ੍ਰੀਮੀਅਮ ਹੁਣ ਓਨੇ ਨਹੀਂ ਘੱਟ ਰਹੇ, ਇਸ ਕਰਕੇ ਮੈਨੂੰ ਲੱਗ ਰਿਹਾ ਕਿ ਉੱਤੇ ਦਾ ਸਪਾਈਕ ਆਵੇਗਾ, ਠੀਕ ਹੈ।
ਤੇ ਵੇਟ ਕਰਦੇ ਹਾਂ ਥੋੜ੍ਹਾ, ਇੱਕ ਵਾਰੀ ਮੈਂ video ਨੂੰ ਰੋਕ ਲੈਣਾ video. ਤੇ ਪ੍ਰੀਮੀਅਮ ਤਾਂ ਵਧ ਰਿਹਾ ਹੈ ਹੁਣ ਤੇਜ਼ੀ ਨਾਲ, ਠੀਕ ਹੈ। ਫਿਰ ਤੋਂ ਆਪਾਂ ਚੱਲਦੇ ਹਾਂ ਆਪਣੇ ਆਰਡਰ ਨੂੰ ਮੋਡੀਫਾਈ 'ਤੇ ਚੱਲਦੇ ਹਾਂ, ਠੀਕ ਹੈ, ਕਿਉਂਕਿ ਟਾਰਗੇਟ ਆਪਾਂ ਨੂੰ ਫਿਰ ਲਗਾਉਣਾ ਪਿਆ ਕਿਉਂਕਿ ਸਟਾਪ ਲੋਸ ਆਪਾਂ ਲਗਾਤਾ ਸੀ। ਤੇ ਵੇਟ ਕਰਦੇ ਹਾਂ, 149 ਤੇ ਪ੍ਰੀਮੀਅਮ ਚੱਲ ਰਿਹਾ। ਮਾਰਕੀਟ ਮੈਨੂੰ ਇੰਝ ਲੱਗ ਰਿਹਾ ਕਿ ਜਿਵੇਂ ਮਤਲਬ ਕਿ ਜਿਨ੍ਹਾਂ ਨੇ ਬਾਏ ਕੀਤਾ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਮਾਰਕੀਟ ਥੋੜ੍ਹੀ ਜਿਹੀ ਉੱਤੇ ਹੀ ਜਾਵੇਗੀ ਇੱਕ ਵਾਰੀ, ਮਤਲਬ ਕਿ ਜਿਨ੍ਹਾਂ ਨੇ ਥੱਲਿਓਂ ਬਾਏ ਕੀਤਾ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੀ ਹੈ, ਠੀਕ ਹੈ। ਦੇਖਦੇ ਹਾਂ, ਵੇਟ ਕਰਦੇ ਹਾਂ। 10:15 ਤੇ ਘੰਟੇ ਵਾਲਾ ਕੈਂਡਲ ਕਲੋਜ਼ ਹੋਵੇਗਾ, ਇਹ ਬਹੁਤ ਇੰਪੋਰਟੈਂਟ ਆ, ਠੀਕ ਹੈ। ਤੇ ਹੁਣ ਪ੍ਰੀਮੀਅਮ ਤੇਜ਼ੀ ਨਾਲ ਘਟ ਰਿਹਾ, ਹੋ ਸਕਦਾ ਹੈ ਕਿ ਥੱਲੇ ਹੀ ਕਲੋਜ਼ ਹੋਵੇ। ਉਸ ਤੋਂ ਬਾਅਦ ਫਿਰ ਆਪਾਂ ਜੇ ਸਟਾਪ ਲੋਸ ਹਿੱਟ ਹੁੰਦਾ ਪੁੱਟ ਸਾਈਡ ਦੀ ਟਰੇਡ ਪਲਾਨ ਕਰ ਸਕਦੇ ਹਾਂ, ਕਿਉਂਕਿ ਜੇ ਥੱਲੇ ਘੰਟੇ ਵਾਲਾ ਕੈਂਡਲ ਕਲੋਜ਼ ਹੋ ਗਿਆ ਤਾਂ ਟਰੈਂਡ ਬੈਰਿਸ਼ ਹੋ ਸਕਦਾ ਹੈ, ਠੀਕ ਹੈ। ਫਿਰ ਥੱਲੇ 276 ਤੱਕ, 22,276 ਤੱਕ ਮੂਵ ਦੇਖਣ ਨੂੰ ਮਿਲ ਸਕਦਾ ਹੈ। ਤੇ ਵੇਟ ਕਰਦੇ ਹਾਂ, ਫਿਲਹਾਲ ਆਪਣੀ ਟਰੇਡ ਚੱਲ ਰਹੀ ਹੈ। ਹੁਣ ਇਹਦੇ ਵਿੱਚ ਦੇਖੋ 1000 ਤੋਂ ਉੱਤੇ ਇੱਕ ਵਾਰੀ ਪ੍ਰੋਫਿਟ ਜ਼ਰੂਰ ਗਿਆ ਸੀ, ਮਤਲਬ ਕਿ ਬਹੁਤ, ਮਤਲਬ ਕਿ ਜਦੋਂ ਬਾਅਦ ਸਟਾਪ ਲੋਸ ਹਿੱਟ ਹੋ ਜਾਵੇਗਾ ਲੋਕਾਂ ਨੂੰ ਇਹ ਫੀਲ ਹੁੰਦਾ ਕਿ ਮੈਨੂੰ ਉੱਥੇ ਬੁੱਕ ਕਰ ਲੈਣਾ ਚਾਹੀਦਾ ਸੀ, ਪਰ ਉਹ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਕਿਉਂਕਿ ਇਹ ਚੀਜ਼ਾਂ ਹੁੰਦੀਆਂ ਹੀ ਰਹਿਣੀਆਂ ਮਾਰਕੀਟ ਦੇ ਵਿੱਚ। ਕਦੇ ਮਤਲਬ ਤੁਹਾਨੂੰ ਪ੍ਰੋਫਿਟ ਦਿਖਾਈ ਦੇਵੇਗਾ, ਕਦੇ ਲੋਸ, ਪਰ ਜਿਹੜਾ ਤੁਸੀਂ ਟਾਰਗੇਟ ਫਿਕਸ ਕੀਤਾ ਹੋਇਆ ਉਸ ਤੱਕ ਵੇਟ ਕਰੋ ਜਾਂ ਫਿਰ ਸਟਾਪ ਲੋਸ ਦਾ ਵੇਟ ਕਰੋ, ਠੀਕ ਹੈ। ਮੈਂ ਇਸੇ ਤਰ੍ਹਾਂ ਹੀ ਮਤਲਬ ਕਿ ਹੁਣ ਤੱਕ ਇਸ ਅਕਾਊਂਟ ਦੇ ਵਿੱਚ ਕਰਕੇ ਤੁਹਾਨੂੰ ਇਹ ਮਤਲਬ ਕਿ ਦਿਖਾ ਰਿਹਾ ਕਿ ਕਿਸ ਤਰ੍ਹਾਂ ਆਪਾਂ ਅਕਾਊਂਟ ਨੂੰ ਗਰੋ ਕਰ ਸਕਦੇ ਹਾਂ ਛੋਟੇ ਨੂੰ, ਠੀਕ ਹੈ। ਤੇ ਫਿਰ ਤੋਂ ਮਤਲਬ ਕਿ ਸਪਾਈਕ ਆ ਰਿਹਾ ਹੈ, ਮਾਰਕੀਟ ਨੇ ਉੱਤੇ ਹੋਲਡ ਕੀਤਾ 15 ਮਿੰਟ, ਇਸ ਕਰਕੇ ਥੱਲੇ ਤੇਜ਼ੀ ਨਾਲ ਨਹੀਂ ਜਾ ਰਹੀ, ਠੀਕ ਹੈ। ਤੇ ਆਪਾਂ ਮਤਲਬ ਕਿ ਆਪਦਾ ਟਾਰਗੇਟ ਕੱਢ ਕੇ ਰੱਖਦੇ ਹਾਂ, ਟਾਰਗੇਟ ਦੇ ਬਹੁਤ ਨੇੜੇ ਆ। ਇੱਕ ਸਪਾਈਕ ਆਇਆ ਤੇ ਆਪਾਂ ਨੂੰ ਟਾਰਗੇਟ ਦੇਖਣ ਨੂੰ ਮਿਲ ਜਾਵੇਗਾ, ਠੀਕ ਹੈ। 155 ਤੇ ਪ੍ਰੀਮੀਅਮ ਜਾ ਚੁੱਕਿਆ, 56, ਠੀਕ ਹੈ, 57, 58, ਠੀਕ ਹੈ। 160 ਤੋਂ ਉੱਤੇ ਅਜੇ ਕਦੇ ਨਹੀਂ ਗਿਆ ਇੱਕ ਵਾਰੀ ਵੀ, ਠੀਕ ਹੈ। ਤੇ ਇੱਥੇ ਆਪਾਂ ਟਾਰਗੇਟ ਲਗਾ ਦਿੰਦੇ ਹਾਂ ਕਿਉਂਕਿ ਲਾਗੇ ਆ ਗਿਆ। ਇੱਕ ਵਾਰੀ ਆਪਾਂ ਚਾਰਟ ਨੂੰ ਓਪਨ ਕਰਕੇ ਦੇਖਦੇ ਹਾਂ। ਹਾਂ, ਤੇ ਪਿਛਲਾ ਹਾਈ ਇਸਨੇ ਬ੍ਰੇਕ ਕਰ ਦਿੱਤਾ, ਬਹੁਤ ਨੇੜੇ ਹੈ ਟਾਰਗੇਟ ਦੇ, ਠੀਕ ਹੈ। ਤੇ ਆਖਰੀ ਜਿਹੜਾ 5 ਮਿੰਟ ਦਾ ਕੈਂਡਲ ਬਣੇਗਾ ਘੰਟੇ ਵਾਲੇ ਕੈਂਡਲ ਤੋਂ ਬਾਅਦ, ਇਸ ਦੀ ਵੇਟ ਕਰ ਲੈਂਦੇ ਹਾਂ ਹੁਣ। ਤੇ ਅਜੇ ਵੀ ਕੋਈ Moving average ਵਾਲਾ ਜਾਂ ਕੋਈ ਵੀ ਡਾਊਨ ਸਾਈਡ ਦਾ setup ਮੈਨੂੰ ਦਿਖਾਈ ਨਹੀਂ ਦੇ ਰਿਹਾ, ਇਸੇ ਕਰਕੇ ਮੈਂ ਹੋਲਡ ਕਰ ਰਿਹਾ, ਠੀਕ ਹੈ। ਤੇ ਟਾਰਗੇਟ ਇੱਥੇ ਆਪਾਂ ਕੱਢ ਕੇ ਰੱਖਾਂਗੇ, ਟਾਰਗੇਟ ਤੇ ਸਟਾਪ ਲੋਸ ਦੋਵੇਂ ਇੱਕੇ ਮਿੰਟ ਦੇ ਵਿੱਚ ਆਪਾਂ ਮਤਲਬ ਕਿ ਨਾਲ ਦੀ ਨਾਲ ਲਗਾ ਦੇਵਾਂਗੇ। ਜੇ ਇਸ ਪਾਸੇ ਵੀ ਜਾਣ ਲੱਗੂਗੀ, 156, 57 ਤੇ ਜਾ ਚੁੱਕਿਆ ਹੈ, 160 ਨੂੰ ਅਜੇ ਕ੍ਰੋਸ ਨਹੀਂ ਕਰ ਪਾ ਰਿਹਾ, ਠੀਕ ਹੈ। ਇੱਥੇ ਹੋ ਸਕਦਾ ਹੈ ਕਿ ਸੈਲਰ ਬੈਠੇ ਹੋਣ, ਵੇਟ ਕਰਦੇ ਹਾਂ, ਠੀਕ ਹੈ, ਵੇਟ ਕਰਦੇ ਹਾਂ। 159, ਹੁਣ ਆਪਾਂ 164 'ਤੇ ਕਰ ਦਿੰਦੇ ਹਾਂ। ਹੁਣ ਬਸ ਹੋਣ ਹੀ ਵਾਲਾ ਆ, 3 ਪੁਆਇੰਟ ਬਚੇ ਆ, ਠੀਕ ਹੈ, 3 ਪੁਆਇੰਟ ਬਚੇ ਆ। ਬਹੁਤ ਮਤਲਬ ਕਿ ਅੱਜ ਟਾਈਮ ਲੱਗ ਰਿਹਾ ਹੈ। 161, ਬਹੁਤ ਨੇੜੇ ਹੈ ਟਾਰਗੇਟ। ਟਾਰਗੇਟ ਉਤਨਾ ਮਤਲਬ ਕਿ ਤੇਜ਼ੀ ਨਾਲ ਵੱਧ ਨਹੀਂ ਰਿਹਾ। 161, 162 ਹੋ ਗਿਆ ਬੁੱਕ, ਠੀਕ ਹੈ। ਤੇ ਦੇਖ ਲਓ, 1600 ਰੁਪਏ ਦਾ ਆਪਣਾ ਪ੍ਰੋਫਿਟ ਹੋਇਆ ਅੱਜ ਦੇ ਦਿਨ। ਜਿਹੜਾ ਆਪਣਾ ਕੀ ਅਕਾਊਂਟ ਸੀ ਤੁਹਾਡੇ ਵਾਸਤੇ ਆਪਾਂ ਮਤਲਬ ਕਿ ਇੱਕ ਐਕਸਪੈਰੀਮੈਂਟਲ ਅਕਾਊਂਟ ਬਣਾਇਆ ਸੀ, ਠੀਕ ਹੈ, ਜਿਹਦੇ ਵਿੱਚ ਇੱਕ ਲੋਟ ਨਾਲ ਹੀ ਆਪਾਂ ਟਰੇਡ ਕੀਤੀ ਸੀ, 4000 ਤੋਂ ਸਟਾਰਟ ਕੀਤਾ ਸੀ। ਕੱਲ੍ਹ ਵਾਲਾ ਜਿਹੜਾ ਤੁਸੀਂ ਮਤਲਬ ਕਿ ਦੇਖ ਸਕਦੇ ਹੋ, ਆਪਣਾ ਮੈਂ ਵੀਡੀਓ ਪਾਈ ਸੀ ਪਿਛਲੇ ਮਹੀਨੇ ਦੀ, ਤੇ ਇਹ ਤੁਸੀਂ ਪ੍ਰੋਫਿਟ ਦੇਖ ਸਕਦੇ ਹੋ, ਠੀਕ ਹੈ। ਤੇ ਜਿਹੜਾ setup ਸੀ ਉਹ ਮੈਂ ਤੁਹਾਨੂੰ ਦੱਸਿਆ ਸੀ ਕਿ ਪਹਿਲੇ 15 ਵਾਲੇ ਮਿੰਟ ਵਾਲੇ ਕੈਂਡਲ ਦਾ ਜਦੋਂ ਹੀ ਕ੍ਰੋਸ ਹੋਇਆ ਸੀ ਹਾਈ, ਜਿਹੜਾ ਕਿ ਆਪਾਂ Moving average ਵਾਲਾ ਤੁਹਾਨੂੰ setup ਦੱਸਿਆ ਵੀ ਹੋਇਆ 15 ਮਿੰਟ 'ਤੇ, ਠੀਕ ਹੈ, ਉਸੇ 'ਤੇ ਆਪਾਂ ਟਰੇਡ ਪਲਾਨ ਕੀਤੀ ਸੀ ਤੇ ਐਸ ਗੈਪ ਫਿਲ ਦਾ ਮੈਂ ਵੇਟ ਕਰ ਰਿਹਾ ਸੀ, ਠੀਕ ਹੈ, ਪਰ ਗੈਪ ਫਿਲ ਨਹੀਂ ਹੋਇਆ, ਪਰ ਆਪਾਂ ਨੂੰ ਆਪਣਾ ਟਾਰਗੇਟ ਮਿਲ ਗਿਆ, ਠੀਕ ਹੈ। ਸੇਮ ਜੇ ਤੁਸੀਂ ਪ੍ਰੀਮੀਅਮ ਦੇ ਚਾਰਟ ਦੇ ਵਿੱਚ ਵੀ ਦੇਖੋਗੇ ਤਾਂ ਆਲਮੋਸਟ ਗੈਪ ਫਿਲ ਹੋ ਚੁੱਕਿਆ ਹੈ, ਠੀਕ ਹੈ, ਮਤਲਬ ਕਿ ਇਸ ਲੋ ਦੇ ਆਸ-ਪਾਸ ਜਾ ਚੁੱਕਿਆ, ਠੀਕ ਹੈ। ਤੇ ਇਸ ਤਰ੍ਹਾਂ ਹੀ ਮਤਲਬ ਕਿ ਮੈਂ ਟਰੇਡ ਪਲਾਨ ਕਰਦਾ। ਹੁਣ ਦੇਖੋ, ਤੁਸੀਂ ਪੂਰੀ ਵੀਡੀਓ ਦੇ ਵਿੱਚ ਦੇਖਿਆ ਹੋਵੇਗਾ ਕਿ ਮਤਲਬ ਕਿ ਕਦੇ ਲੋਸ ਦਿਖਾਈ ਦਿੱਤਾ, ਕਦੇ ਪ੍ਰੋਫਿਟ, ਪਰ ਮੈਂ ਮਤਲਬ ਕਿ ਇੱਕੋ ਹੀ ਚੀਜ਼ ਨੂੰ ਫੋਲੋ ਕੀਤਾ ਕਿ ਜਾਂ ਸਟਾਪ ਲੋਸ ਜਾਂ ਪ੍ਰੋਫਿਟ, ਠੀਕ ਹੈ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ। ਧੰਨਵਾਦ।